ਝਾੜੂ ਦੀ ਸਰਕਾਰ ਬਣੀ ਨੂੰ ਚਾਰ ਸਾਲ ਹੋ ਗਏ।
ਜੀ।
ਚਾਰ ਸਾਲ ਬਣੇ ਦੇ ਤੁਸੀਂ ਲਾ ਲਓ ਵੀ ਬਲਾਕ ਸਮਿਤੀ ਦਾ ਸਾਰਾ ਟਾਈਮ ਹੀ ਲੰਘਾਤਾ ਇਹਨਾਂ ਨੇ।
ਹੂੰ।
ਅੱਜ ਤੋਂ ਇਹ ਇਲੈਕਸ਼ਨ ਢਾਈ ਸਾਲ ਪਹਿਲਾਂ ਹੋਣੀ ਚਾਹੀਦੀ ਸੀਗੀ।
ਠੀਕ ਹੈ ਜੀ।
ਢਾਈ ਸਾਲ ਦਾ ਇਹਨਾਂ ਨੇ ਸਰਕਾਰ ਲੇਟ ਕੀਤੀ।
ਹੂੰ।
ਇਹ ਵੀ ਜਿਹੜਾ ਹੁਣ ਇਲੈਕਸ਼ਨ ਹੋ ਰਿਹਾ, ਇਹ ਹਾਈ ਕੋਰਟ ਕਰਵਾ ਰਿਹਾ, ਇਹ ਸਰਕਾਰ ਨਹੀਂ ਕਰਵਾ ਰਹੀ।
ਅੱਛਾ ਜੀ।
ਤੇ ਇਹਨਾਂ ਨੂੰ ਪਤਾ, ਇਹਨਾਂ ਨੂੰ ਤਾਂ ਕੈਂਡੀਡੇਟ ਨਹੀਂ ਲੱਭੇ ਆਪਣੇ ਖੜਾਉਣ ਵਾਸਤੇ।
ਹੂੰ।
ਤੇ ਇੱਕ ਮੈਂ ਤੁਹਾਡੇ ਨਾਲ ਗੱਲ ਹੋਰ ਸਾਂਝੀ ਕਰਦਾ, ਚਾਰ ਕੁ ਪੰਜ ਕੁ ਦਿਨ ਹੋ ਗਏ ਸਾਡੇ ਪਿੰਡ ਨਾ ਬਲਕਾਰ ਆਇਆ ਸੀਗਾ ਗੱਜੂ ਮਾਜਰਾ, ਉਹ ਮਾਰਕੀਟ ਕਮੇਟੀ ਸਮਾਣੇ ਦੇ ਚੇਅਰਮੈਨ ਨੇ।
ਹੂੰ। ਅੱਛਾ ਜੀ।
ਉਹ ਉਰੇ ਆ ਕੇ ਕਹਿੰਦਾ ਕਹਿੰਦਾ ਜੀ ਝੰਡੀ ਪਿੰਡ ਦੇ ਵਿੱਚ ਚੇਅਰਮੈਨ ਬਣਿਆ, ਇਹਨੇ ਕੀ ਕਰਿਆ ਫਲਾਣਾ।
ਠੀਕ ਹੈ।
ਮੈਂ ਉਹਨੂੰ ਪੁੱਛਣਾ ਚਾਹੁੰਦਾ ਤੁਹਾਡੇ ਮਾਧਿਅਮ ਦੇ ਰਾਹੀਂ ਵੀ ਮੇਰੇ ਨਾਲ ਨਾ ਕਿਤੇ ਡਿਬੇਟ 'ਚ ਬਹਿ ਜੇ ਚੈਨਲ ਤੇ ਤੁਹਾਡੇ ਨਾਲ।
ਹੂੰ। ਹੂੰ।
ਜੈਨੇ ਝੰਡੀ ਦੇ ਵਿੱਚ ਅਸੀਂ ਗ੍ਰਾਂਟ ਦਿੱਤੀ ਆ ਅਰ ਕੰਮ ਕਰਾਏ ਨੇ ਜੇ ਨਾਲੇ ਸਾਡੇ ਸਾਡਾ ਮੈਂ ਇੱਕ ਗੱਲ ਹੋਰ ਦੱਸਦਾ ਤੁਹਾਨੂੰ, ਸਾਡੇ ਤਾਂ ਨਾ ਡੇਢ ਸਾਲ ਦਾ ਤੁਹਾਨੂੰ ਪਤਾ ਕਰੋਨਾ ਚਲਾ ਗਿਆ ਸਰਕਾਰ ਦਾ, ਡੇਢ ਸਾਲ ਅਸੀਂ ਕੋਈ ਕੰਮ ਨਹੀਂ ਕਰ ਸਕੇ।
ਹੂੰ। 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 ਹਾਂਜੀ।
ਡੇਢ ਸਾਲ ਉਹ ਛੱਡ ਦੋ, ਤੇ ਜਿੰਨਾ ਪੈਸਾ ਮੈਂ ਝੰਡੀ ਪਿੰਡ ਨੂੰ ਦਿੱਤਾ, ਜੇ ਮੇਰੇ ਪੌਣੇ ਪੱਚੀ ਪੈਸੇ ਵੀ ਪੈਸਾ ਦੇ ਦੇ, ਇਹਦੀ ਲੱਤ ਥੱਲੇ ਨੂੰ ਲੰਘ ਜੂਗਾ, ਨਹੀਂ ਫਿਰ ਇਹ ਲੰਘੂਗਾ ਮੇਰੀ ਲੱਤ ਥੱਲੇ ਨੂੰ।
ਹੂੰ।
क्या बात है सर, क्या बात है सर, क्या बात, ये बात है।
ਪਿੰਡ ਦੇ ਆਲੇ ਦੁਆਲੇ ਲੋਕ ਟਾਇਲ ਲਾ ਕੇ ਬਸ ਕੰਮ ਹੋ ਗਏ ਪਿੰਡ ਝੰਡੀ ਦੇ ਨਿਬੜ ਗਏ।
ਅੱਛਾ ਜੀ।
ਬਾਕੀ ਕਿਹਨੇ ਨਿਬੇੜੇ? ਫਿਰ ਉਹਦਾ ਕਾਂਗਰਸ ਨੇ ਨਿਬੇੜੇ ਨਾ, ਸਰਦਾਰ ਰਜਿੰਦਰ ਸਿੰਘ ਨੇ ਨਿਬੇੜੇ ਜਾਂ ਅਸੀਂ ਨਿਬੇੜੇ।
ਕਾਂਗਰਸ ਨੇ ਨਿਬੇੜੇ। ਹੂੰ। ਹੂੰ।
ਦੂਜਾ ਪਿੰਡ ਉਹਦਾ ਗੱਜੂ ਮਾਜਰਾ, ਮੈਂ ਉੱਥੇ ਵੀ ਉਹਨੂੰ ਚੈਲੰਜ ਕਰਦਾ ਉਹਦੇ ਪਿੰਡ 'ਚ, ਜਿੰਨੇ ਪੈਸੇ ਮੈਂ ਦੇ ਕੇ ਆਇਆ ਜਾਂ ਐਮਐਲਏ ਸਾਹਿਬ ਰਜਿੰਦਰ ਸਿੰਘ ਨੇ ਦਿੱਤੇ ਨੇ, ਉਹ ਵੀ ਮੇਰੇ ਨਾਲ ਡਿਬੇਟ ਕਰ ਲਈ ਵੀ ਤੈਂ ਤੇਰੇ ਪਿੰਡ ਨੂੰ ਕੀ ਦਿਆ ਚਾਰ ਸਾਲ 'ਚ ਤੇ ਅਸੀਂ ਕੀ ਦਿਆ।
ਠੀਕ ਹੈ ਜੀ। ਹੂੰ। ਹੂੰ।
ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਹੋਰ ਕਹਿਣਾ ਭਗਵੰਤ ਮਾਨ ਸਾਹਿਬ ਨੂੰ ਤੇ ਇਹਨਾਂ ਦੇ ਸੁਪਰੀਮੋ ਕੇਜਰੀਵਾਲ ਸਾਹਿਬ ਨੂੰ ਵੀ ਮੇਰੀ ਬੇਨਤੀ ਆ ਤੁਹਾਨੂੰ, ਦੋ ਹਜ਼ਾਰ ਸਤਾਈ 'ਚ ਨਾ ਤੁਸੀਂ ਚੇਤਨ ਜੋੜੇ ਮਾਜਰੇ ਨੂੰ ਇੱਕ ਵਾਰੀ ਟਿਕਟ ਜ਼ਰੂਰ ਦਿਓ ਸਮਾਣੇ ਤੋਂ।
ਹਾਂਜੀ। ਹੂੰ। ਹੂੰ।
ਇੱਕ ਵਾਰੀ ਤਾਂ ਹਵਾ 'ਚ ਬੰਦਾ ਜਿੱਤ ਜਾਂਦਾ, ਦੁਬਾਰੇ ਨੂੰ ਟਿਕਟ ਜ਼ਰੂਰ ਦਿਓ।
ਹੂੰ।
ਮੇਰੀ ਇਹ ਬੇਨਤੀ ਬਹੁਤ ਜ਼ਰੂਰੀ ਹੈ।
ਅੱਛਾ ਜੀ।
ਹਾਂ, ਮੈਂ ਬੇਨਤੀ ਕਰਦਾ ਭਗਵੰਤ ਮਾਨ ਸਾਹਿਬ ਨੂੰ ਕਿ ਜੋ ਕੁਛ ਬੰਦਾ ਨਾ ਇੱਕ ਵਾਰੀ ਦਾ ਵੋਟ ਪੈ ਜਾਂਦੀ, ਇੱਕ ਵਾਰੀ ਤਾਂ ਆਪਾਂ ਬੀਜ ਲੈਂਦੇ ਆ, ਜਦੋਂ ਉਹਨੂੰ ਵੱਢਦੇ ਨਾ ਹੁਣ ਐਤਕੀ ਅੱਗੇ ਨੂੰ ਪਤਾ ਲੱਗੂਗਾ ਨਾ ਵੀ ਅਸੀਂ ਕੀ ਬੀਜਿਆ ਤੇ ਕੀ ਵੱਢਿਆ
ਉਹ ਕਾਹਤੋਂ? ਉਹ ਕਾਹਤੋਂ? ਹੂੰ। ਹਾਂ, ਕੀ ਵੱਢਿਆ, ਇਹ ਗੱਲ ਤਾਂ ਬਿਲਕੁਲ ਸਹੀ ਹੈ ਜੀ।
ਹੈ। ਨਾਲੇ ਮੇਰੇ ਨਾਲ ਮੇਰੇ ਨਾਲ ਮੁਕਾਬਲਾ ਕਰਦਾ ਚੇਤਨ ਸਿੰਘ ਜੌੜੇ ਮਾਜਰਾ ਅੱਜ ਤੋਂ ਉੱਥੇ ਨਾ ਮੈਂ ਤੁਹਾਨੂੰ ਇੱਕ ਗੱਲ ਦੱਸ ਸਾਂਝੀ ਕਰਦਾ ਤੁਹਾਡੇ ਨਾਲ।
ਹਾਂ। ਹੂੰ। ਹੂੰ। ਹੂੰ।
ਭਾਨਰੀ ਪਿੰਡ 'ਚ ਨਾ ਹੜ੍ਹ ਆ ਗਏ ਸੀਗੇ, ਅਸੀਂ ਨਾਲ ਦੀ ਨਾਲ ਉੱਥੇ ਕਰੇਨਾਂ ਲਾਤੀਆਂ ਬੂਟੀ ਖਿੱਚਣ ਵਾਸਤੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਮੈਨੂੰ ਐਮਐਲਏ ਸਾਹਿਬ ਦਾ ਫੋਨ ਆਇਆ ਰਜਿੰਦਰ ਸਿੰਘ ਦਾ, ਕਹਿੰਦਾ ਚੇਅਰਮੈਨ ਸਾਹਿਬ ਉੱਥੇ ਜਾ ਕੇ ਆ ਤੂੰ। ਮੈਂ ਚੰਡੀਗੜ੍ਹ ਆ, ਮੈਂ ਗਿਆ, ਇਹ ਉੱਧਰੋਂ ਇਹ ਆ ਗਿਆ।
ਹੂੰ। ਅੱਛਾ ਜੀ।
ਮੈਨੂੰ ਕਹਿੰਦਾ ਚੇਅਰਮੈਨ ਸਾਹਿਬ ਆ ਕੀ ਕਰ ਰਹੇ ਹੋ ਤੁਸੀਂ? ਮੈਂ ਕੀ ਹੋ ਗਿਆ ਜੀ?
ਹਾਂ।
ਕਹਿੰਦਾ ਬੇਲ ਬੂਟੀ ਫਸ ਗਈ। ਮੈਂ ਜੀ ਕਰੇਨਾਂ ਵੀ ਲੱਗੀਆਂ ਹੋਈਆਂ ਨੇ।
ਹਾਂ।
ਕਹਿੰਦਾ ਕੋਈ ਨਹੀਂ, ਥੋੜ੍ਹਾ ਜਿਹਾ ਟਾਈਮ ਰਹਿ ਗਿਆ, ਫਿਰ ਦੇਖਾਂਗੇ ਅਸੀਂ ਕਰਾਂਗੇ।
ਹਾਂ।
ਹੁਣ ਮੈਂ ਪੁੱਛਣਾ ਵੀ ਤੂੰ ਦੱਸ ਦੇ ਚਾਰ ਸਾਲਾਂ 'ਚ ਕੀ ਕਰਿਆ ਮਿੱਤਰ?
ਅੱਛਾ ਜੀ।
ਨਾਲੇ ਮੇਰੇ ਨੂੰ ਤਾਂ ਚੇਂਜ ਕਰਨ ਦਾ ਤਾਂ ਕੋਈ ਹੱਕ ਨਹੀਂ ਬਣਦਾ ਸੀ।
ਅੱਛਾ ਜੀ।
ਮੈਂ ਬਾਈ ਜੀ ਇੱਕ ਬਲਾਕ ਸਮਿਤੀ ਦਾ ਚੇਅਰਮੈਨ ਸੀਗਾ, ਮੈਂ ਪੰਚਾਇਤਾਂ ਦਾ ਚੇਅਰਮੈਨ ਸੀਗਾ, ਮੈਂ ਐਸਐਸ ਬੋਰਡ ਦਾ ਚੇਅਰਮੈਨ ਥੋੜ੍ਹੀ ਸੀਗਾ।
ਹੂੰ। ਹੂੰ।